ਜਪਿਉ ਜਿਨਿ ਅਰਜੁਨੁ ਦੇਵ ਗੁਰੂ, ਫਿਰਿ ਸੰਕਟ ਜੋਨਿ ਗਰਭਿ ਨਾ ਆਇਓ। ਕਲ ਘੋਰ ਸਮੁੰਦ ਮੈ ਬੂਡਤ ਤੇ ਕਬਹੂ ਮਿਟਹਿ ਨਾਹੀ ਰੇ ਪਛਤਾਇਓ। ਤਤ ਵਿਚਾਰ ਜਹੇ ਮਥੁਰਾ ਜਗ ਤਾਰਨ ਕੋ ਅਵਤਾਰ ਬਨਾਇਓ। ਕਲ ਘੋਰ ਸਮੁੰਦ ਮੈਂ ਬੂਡਤ ਤੇ ਕਬਹੂ ਮਿਟਹਿ ਨਾਹੀ ਰੇ ਪਛਤਾਇਓ। ਤਤ ਵਿਚਾਰ ਜਹੇ ਮਥੁਰਾ ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨਿ ਅਰਜੁਨ ਦੇਵ ਗੁਰੂ, ਫਿਰਿ ਸੰਕਟ ਜੋਨਿ ਗਰਭਿ ਨਾ ਆਇਓ।